ਤਾਂ ਇੱਕ ਪਾਸੇ ਕੱਲ ਪੂਰੇ ਦੇਸ਼ ਦੇ ਵਿੱਚ ਚੋਣਾਂ ਮੁਕੰਮਲ ਹੋਈਆਂ ਨੇ ਅਤੇ ਪਰਸੋਂ ਨੂੰ ਚੋਣਾਂ ਦੇ ਨਤੀਜੇ ਆਉਣਗੇ। ਦੂਜੇ ਪਾਸੇ ਦੇਸ਼ ਦੇ ਕਿਸਾਨ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇ। ਪੰਜਾਬ ਦੇ ਕਿਸਾਨਾਂ ਦੇ ਵੱਲੋਂ ਸ਼ੰਭੂ ਅਤੇ ਖਨੌਰੀ ਦੀਆਂ ਸਰਹੱਦਾਂ ਉੱਤੇ ਧਰਨੇ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਚੋਣਾਂ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਕਿਸਾਨਾਂ ਦੇ ਵੱਲੋਂ shambhu border ਵੱਲ ਅੰਮ੍ਰਿਤਸਰ ਤੋਂ ਚਾਲੇ ਨੇ ਜਿਹੜੇ ਉਹ ਪਾਏ ਗਏ ਨੇ। sarwan singh pandher ਦੀ ਅਗਵਾਈ ਦੇ ਵਿੱਚ ਟਰੈਕਟਰ ਟਰਾਲੀਆਂ ਦਾ ਵੱਡਾ ਕਾਫਲਾ ਜਿਹੜਾ ਉਹ shambhu border ਵੱਲ ਰਵਾਨਾ ਹੋਇਆ। ਤਾਂ ਇਸ ਦੇ ਵਿੱਚ ਮਹਿਲਾ ਕਿਸਾਨ ਅਤੇ ਬਜ਼ੁਰਗ ਕਿਸਾਨ ਵੀ ਸ਼ਾਮਿਲ ਸਨ। ਤਾਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਹੋਈ VOTING percentage ਦਿਖਾਉਂਦੀ ਹੈ ਕਿ ਦੇਸ਼ ਦੇ ਲੋਕ ਨੇ ਜਿਹੜੇ ਉਹ ਸੱਤਾਧਾਰੀ ਪਾਰਟੀਆਂ ਅਤੇ ਵੱਖ-ਵੱਖ ਰਾਜਨੀਤਿਕ ਦਲਾਂ ਤੋਂ ਅੱਕ ਚੁੱਕੇ ਨੇ, ਇਸ ਕਰਕੇ ਉਹਨਾਂ ਦੇ ਅੰਦਰ ਥੋੜ੍ਹੀ ਨਮੋਸ਼ੀ ਹੈ। ਤਾਂ ਨਾਲ ਹੀ ਉਹਨਾਂ ਨੇ ਕਿਸਾਨੀ ਸੰਘਰਸ਼ ਬਾਰੇ ਵੀ ਵੱਡੀਆਂ ਗੱਲਾਂ ਕੀਤੀਆਂ ਨੇ। sarwan singh pandher ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਲਈ ਸੰਘਰਸ਼ ਆ ਜਿਹੜਾ ਉਹ ਜਾਰੀ ਰੱਖਾਂਗੇ। ਦੂਜੇ ਪਾਸੇ ਕਿਸਾਨੀ ਮਸਲਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਘਟਨਾਵਾਂ ਦੇਖਣ ਨੂੰ ਮਿਲੀਆਂ। bjp ਦਾ ਵੱਡਾ ਵਿਰੋਧ ਆ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਗਿਆ। ਆਮ ਆਦਮੀ ਪਾਰਟੀ ਨੂੰ ਵੀ ਕਈ ਥਾਵਾਂ ਉੱਤੇ ਸਵਾਲ ਨੇ ਜਿਹੜੇ ਉਹ ਪੁੱਛੇ ਗਏ। ਤਾਂ ਅਜਿਹੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਅਗਰ ਕਿ ਜਿਹੜੀ ਵੀ ਨਵੀਂ ਸਰਕਾਰ ਬਣਦੀ ਹੈ ਉਸ ਦੇ ਵੱਲੋਂ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ ਲਈ ਕਿਹੜੇ ਕਦਮ ਚੁੱਕੇ ਜਾਂਦੇ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਕਿਸਾਨ ਆਗੂ sarwan singh pandher ਦਾ, ਆਓ ਦੇਖਦੇ ਹਾਂ।
ਮੈਂ sarwan singh pandher ਜੀ, kisan majdor sangrs committee Amritsar ਦਾ ਇਹ ਜਥਾ ਜਿਹੜਾ ਵਾ ਉਹ shambhu border ਨੂੰ ਰਵਾਨਾ ਹੋ ਰਿਹਾ ਵਾ। ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਸਾਡਾ ਮੋਰਚੇ ਦਾ ਇਲੈਕਸ਼ਨ ਕੋਡ ਨਾਲ ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ, ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਲੱਗਾ ਸੀ ਤੇ ਜੇ ਇਹਦਾ ਸੰਬੰਧ ਹੁੰਦਾ ਤੇ ਅੱਜ ਜਥਾ ਨਾ ਜਾਂਦਾ। ਇਸੇ ਤਰ੍ਹਾਂ ਜਥਾ ਫਿਰ ਦਸ ਅਗਾਂਹ ਦਸ ਜੂਨ ਨੂੰ ਵੀ ਜਾਊਗਾ ਅੰਮ੍ਰਿਤਸਰ ਦਾ ਜਥਾ। ਤੋ ਇਸ ਕਰਕੇ ਅੱਜ ਵੀ ਤੁਸੀਂ ਵੇਖਦੇ ਹੋ ਟਰੈਕਟਰ ਟਰਾਲੀਆਂ ਕਿੰਨੀਆਂ ਵਾ, ਵਿੱਚ ਬੱਸਾਂ ਵੀ ਹੈਗੀਆਂ, ਔਰ ਜਿਵੇਂ ਮਾਤਾਵਾਂ ਭੈਣਾਂ ਕਿਸਾ- ਕਿਸਾਨ ਮਜ਼ਦੂਰ ਜਿਹੜਾ ਵਾ ਰਵਾਨਾ ਹੋ ਰਹੇ ਆ, ਕਿਉਂਕਿ ਜਿੰਨੀ ਦੇਰ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਜਾਂਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਨਹੀਂ ਖਤਮ ਕੀਤਾ ਜਾਂਦਾ, ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਸੱਤ ਸੌ ਰੁਪਇਆ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ ਔਰ ਨੈਸ਼ਨਲ ਹਲਵਾਈ ਤੋਂ ਦੀਵਾਰਾਂ ਤੋੜ ਕੇ ਸਾਨੂੰ ਦਿੱਲੀ ਜਾਣ ਦਾ ਪ੍ਰਦਰਸ਼ਨ ਹੱਕ ਕਰਨ ਦਾ ਹੱਕ ਸਰਕਾਰ ਨਹੀਂ ਦਿੰਦੀ, ਇਹ ਮੋਰਚਾ ਉਨੀ ਦੇਰ ਤੱਕ ਜਾਰੀ ਰਹੂਗਾ। ਅਗਲਾ ਜਥਾ ਫਿਰ ਦਸ ਜੂਨ ਨੂੰ ਅੰਮ੍ਰਿਤਸਰ ਤੋਂ ਚੱਲੂਗਾ। ਲਗਾਤਾਰ ਜਥੇ ਜਾਂਦੇ ਰਹਿਣਗੇ ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਕੀਤਾ ਨਹੀਂ ਜਾਂਦਾ।